ਪੁਰਾਣੇ ਸਮਿਆਂ ਦੇ ਵਿੱਚ ਸਿਆਣੇ ਬਜ਼ੁਰਗ ਇੱਕ ਅਖਾਣ, ਇੱਕ ਕਹਾਵਤ ਬੋਲਿਆ ਕਰਦੇ ਸਨ ਕਿ ਜੇ ਦਿਨ ਹੋਵਣ ਪੱਧਰੇ, ਭੁੱਜੇ ਉੱਗਣ ਮੋਠ। ਜਦੋਂ ਬੰਦੇ ਦੇ ਦਿਨ ਸਿੱਧੇ ਹੋਣ, ਬੰਦੇ ਦੇ ਦਿਨ ਚੰਗੇ ਹੋਣ, ਤਾਂ ਉਦੋਂ ਸਿਆਣੇ ਕਹਿੰਦੇ ਸਨ ਕਿ ਭੁੱਜੇ ਦਾਣੇ ਵੀ, ਭੁੱਜੇ ਮੋਠ ਵੀ ਉੱਗ ਪੈਂਦੇ ਹਨ, ਕਿਉਂਕਿ ਇਹ ਅਖਾਣ ਦਾ ਸੰਬੰਧ ਭਾਗਵਾਦ ਅਥਵਾ ਕਿਸਮਤ ਉੱਤੇ ਵਿਸ਼ਵਾਸ ਦੇ ਨਾਲ ਜੁੜਿਆ ਹੈ। ਮੋਠ ਸੰਸਕ੍ਰਿਤ ਦੇ ਸ਼ਬਦ ਮੁਕਸੜ ਤੋਂ ਬਣਿਆ ਹੈ। ਇਹ ਇੱਕ ਮੂੰਗੀ ਦੀ ਕਿਸਮ ਹੈ। ਇਹ ਮੋਠਾਂ ਦੀ ਦਾਲ ਵੀ ਅਕਸਰ ਬਣਾਈ ਜਾਂਦੀ ਹੈ। ਬਹੁਤ ਸਵਾਦਿਸ਼ਟ ਤੇ ਚੰਗੀ ਸਿਹਤਵਰਧਕ ਇਹ ਦਾਲ ਗਿਣੀ ਜਾਂਦੀ ਹੈ। ਭੁੱਜੇ ਹੋਏ ਕਿਸੇ ਬੀਜ ਦਾ ਉੱਗ ਪੈਣਾ ਵਿਗਿਆਨਕ ਤੌਰ ਤੇ ਸੰਭਵ ਨਹੀਂ ਹੈ, ਪਰ ਅਖਾਣ ਵਿੱਚ ਭੁੱਜੇ ਮੋਠਾਂ ਦੇ ਉੱਗਣ ਦਾ ਅਰਥ ਮਤਲਬ ਵਿਗੜੇ ਹੋਏ ਕੰਮ ਦਾ ਬਣ ਜਾਣਾ ਹੈ। ਇਹ ਅਖਾਣ ਵਿੱਚ ਦੱਸਿਆ ਗਿਆ ਹੈ ਕਿ ਜੇ ਕਿਸੇ ਦੀ ਕਿਸਮਤ ਚੰਗੀ ਹੋਵੇ, ਦਿਨ ਚੰਗੇ ਚੱਲਦੇ ਹੋਣ, ਤਾਂ ਉਸਦੇ ਵਿਗੜੇ ਹੋਏ ਕੰਮ ਵੀ ਠੀਕ ਹੋ ਜਾਂਦੇ ਹਨ। ਜਿਵੇਂ ਕਹਿੰਦੇ ਆ ਨਾ ਕਿ ਕਈ ਬੰਦੇ ਮਿੱਟੀ ਨੂੰ ਵੀ ਹੱਥ ਲਾ ਦੇਣ ਤਾਂ ਉਹ ਸੋਨਾ ਬਣ ਜਾਂਦੀ ਹੈ, ਤੇ ਕਈ ਕਿਸਮਤ ਦੇ ਮਾੜੇ ਮਾੜੇ ਦਿਨ ਚੱਲਦੇ ਹੋਣ ਤਾਂ ਉਹਨਾਂ ਦੇ ਹੱਥ ਆਇਆ ਸੋਨਾ ਵੀ ਮਿੱਟੀ ਹੋ ਜਾਂਦਾ ਹੈ। ਗੱਲ ਚੰਗੀ ਲੱਗੀ ਤਾਂ ਸ਼ੇਅਰ ਕਰ ਦਿਆ ਜੇ।